ਹਾਂਜੀ ਬਈ, ਕੀ ਹਾਲ ਨੇ ਸਾਰਿਆਂ ਦੇ? ਹੋਰ ਘਰ ਪਰਿਵਾਰ ਬਈ, ਜਾਨਵਰ ਵਗੈਰਾ ਸਾਰਿਆਂ ਚੜ੍ਹਦੀ ਕਲਾ ਨੇ। ਕਰਦੇ ਹਾਂ ਬਈ ਆਪਾਂ ਬਲੌਗ ਦੀ ਸਟਾਰਟਿੰਗ। ਆ ਗਏ ਆਪਾਂ ਇੱਧਰਲੇ ਘਰੇ। ਕੱਲ੍ਹ ਯਾਰ ਬਲੌਗ ਬਣਾਇਆ ਨਹੀਂ ਮੈਂ, ਸੀ ਬਿਜੀ ਥੋੜ੍ਹਾ ਜਿਹਾ, ਤਾਂ ਕਰਕੇ ਇੱਧਰ ਵੀ ਆਇਆ ਸੀ, ਬਸ ਦਾਣੇ ਪਾ ਕੇ ਉਹਦੀ ਵਗ ਗਿਆ। ਬਾਹਲਾ ਟਾਈਮ ਨਹੀਂ ਖੜਿਆ ਇੱਧਰ ਮੈਂ, ਉਹਦੀ ਵਗ ਗਿਆ ਸੀ ਬਸ ਦਾਣੇ ਪਾ ਕੇ ਇੱਕ ਤਰ੍ਹਾਂ ਦੇ। ਤੇ ਹੁਣ ਆਪਾਂ ਆਏ ਆ ਇੱਧਰ। ਦੇਖੋ ਬਈ ਗੰਦ ਬਹੁਤ ਪਿਆ, ਕੱਲ੍ਹ ਹਨੇਰੀ ਬਹੁਤ ਆਈ, ਦੇਖ ਸਕਦੇ ਤੁਸੀਂ। ਆਹ ਚੈੱਕ ਕਰੋ, ਗੰਦ ਬਹੁਤ ਪੈ ਰਿਹਾ ਹੈਗਾ। ਤੇ ਪਹਿਲਾਂ ਤਾਂ ਲਾਈਟਾਂ ਲੂਟਾਂ ਕਰਦੇ ਆ ਬੰਦ, ਲਾਈਟ ਵੀ ਚੱਲੀ ਜਾਂਦੀ ਆ। ਲੇਟ ਆਇਆ ਥੋੜ੍ਹਾ ਜਿਹਾ ਮੈਂ ਅੱਜ ਉਰੇ ਵੀ। ਸਾਫ਼ ਸਫਾਈ ਵੀ ਕਰਨੀ ਆ ਯਾਰ, ਖੁੱਡੇ ਵੀ ਸਾਫ਼ ਕਰਨੇ ਅੱਜ ਤਾਂ ਮੈਂ, ਖੁੱਡੇ ਵੀ ਸਾਫ਼ ਕਰਾਂਗੇ। ਖੋਲੀਏ ਆਪਾਂ ਆਪਣਾ। ਇੱਧਰ ਵੀ ਬੜਾ ਗੰਦ ਪੈ ਰਿਹਾ, ਚੈੱਕ ਕਰੋ, ਇੱਧਰ ਵੀ ਬਹੁਤ ਗੰਦ ਪੈ ਰਿਹਾ। ਲਾਈਟਾਂ ਕਰਦੀ ਆ ਪਹਿਲਾਂ ਯਾਰ ਬੰਦ। ਫਿਰ ਆਪਾਂ ਆਪਣੇ ਦੇਖਦੇ ਹਾਂ ਖੁੱਡੇ, ਖੁੱਡਾ ਖੋਲ ਕੇ ਦੇਖਦੇ ਹਾਂ ਖੁੱਡੇ 'ਚ ਬੱਚਿਆਂ ਦਾ ਕੀ ਸਿਸਟਮ ਆ, ਕੀ ਹਿਸਾਬ ਕਿਤਾਬ ਆ। ਅੱਜ ਮੇਰੀ ਸਲਾਹ ਬਈ ਪੂਰੀ ਹੈ ਵੀ ਜੇ ਅੱਜ ਮੈਨੂੰ ਕੋਈ ਕੰਮ ਨਾ ਹੋਇਆ ਨਾ, ਤਾਂ ਆਪਾਂ ਗੋਲੀ ਆਪਣੀ ਛੱਡਣੀ ਆ ਅੱਜ। ਮੇਰੀ ਪੂਰੀ ਸਲਾਹ ਬਣੀ ਹੋਈ ਆ। ਖੁੱਡੇ ਬਈ ਠੀਕ ਨੇ, Kabootar ਬੈਠੇ ਨੇ ਬੱਚੇ, ਉਹ ਕਬੂਤਰੀ ਨੇ ਬੱਚਾ ਕੱਢ ਰੱਖਿਆ ਤੇ ਤੁਹਾਨੂੰ ਪਤਾ ਹੀ ਆ, ਇਹਨੇ ਬੱਚਾ ਕੱਢ ਲਿਆ। ਤੇ ਬਾਕੀ ਆਪਣੇ ਜਾਨਵਰ, ਮੈਨੂੰ ਲੱਗਦਾ ਗੋਲੀ ਨੇ ਯਾਰ ਜੋੜੀ ਪਾ ਲਈ ਉਹਦੇ ਨਾਲ, ਮੈਨੂੰ ਲੱਗਦਾ ਜਿੱਥੇ ਤੱਕ ਸ਼ੱਕ ਜਾ। ਆਹ ਚੈੱਕ ਕਰੋ ਬੱਚਾ ਆਪਣਾ, ਆਹ ਬੱਚਾ ਥੋੜਾ ਨਰਮਾ, ਪਤਾ ਨਹੀਂ ਕਿਉਂ ਯਾਰ। ਆਪਣੇ Kabootar ਬੈਠੇ ਨੇ। ਤੇ ਬਈ ਮੈਂ ਖੁੱਡਾ ਵੀ ਅੱਜ ਯਾਰ ਸਾਫ਼ ਕਰੂੰ, ਖੁੱਡੇ 'ਚ ਬਹੁਤ ਗੰਦ ਪੈ ਰਿਹਾ ਹੈਗਾ। ਖੁੱਡਾ ਖੱਡਾ ਸਾਫ਼ ਕਰਾਂਗੇ, ਸਾਰਾ ਕੁਛ ਓਕੇ ਕਰਾਂਗੇ। ਤੇ ਪਹਿਲਾਂ ਯਾਰ ਇਹਨੂੰ ਕਬੂਤਰਾਂ ਨੂੰ ਬੰਨ੍ਹਦਾ ਮੈਂ ਛਾਤਰੀ ਤੇ, ਚੀਨੇ ਨੂੰ ਤਾਂ ਖੁੱਲਾ ਬਿਠਾਇਆ, ਕਬੂਤਰੀ ਨੂੰ ਬੰਨ ਦਿੰਦੇ ਆ। ਮੈਂ ਬੰਨ ਕੇ ਮਿਲਦਾ ਤੁਹਾਨੂੰ, ਦਿਖਾਉਣਾ ਵੀਡੀਓ ਬੰਨ ਕੇ ਸਟਾਰਟ ਕਰਦਾ। ਪਹਿਲਾਂ ਬੰਨ੍ਹਣਾ ਬਈ ਇਹਨਾਂ ਨੂੰ। ਲਓ ਜੀ ਬਈ ਗੋਲੀ ਆਪਾਂ ਬੰਨਤੀ ਤਾਂ, ਹਾਂ ਸ਼ਾਇਦ ਤੁਹਾਨੂੰ ਨਾ ਦਿੰਦੀ ਹੋਵੇ, ਬੈਠੀ ਪਰਾਂ, ਜੇ ਉਹ ਪਰਾਂ ਬੈਠੀ ਆ ਉਹ। ਤੇ ਆਪਾਂ ਹੁਣ ਚੀਨਾ ਬਿਠਾ ਦਾਂਗੇ ਆਪਣਾ। ਚੱਕੋ ਜੀ, ਚੀਨਾ ਗਿਆ ਬੈਠ। ਮਤਲਬ ਜੋੜੀ ਪਾ ਲਈ ਯਾਰ ਚੀਨੇ ਨਾਲ ਗੋਲੀ ਨੇ, ਗੁੜਕਦਾ ਚੀਨਾ ਤੇ ਬਹੁਤ। ਆਹ ਦੇਖੋ, ਹਾਂ ਮੈਂ ਤੁਹਾਨੂੰ ਚੈੱਕ ਕਰਾਂ ਦੇ, ਪੂਰਾ ਗੁੜਕਦਾ ਚੀਨਾ ਇਹ ਤੇ। ਮੈਨੂੰ ਲੱਗਦਾ ਜਿਵੇਂ ਜੋੜੀ ਪਾ ਲਈ ਹੁੰਦੀ ਆ। ਬਾਕੀ ਵੀ Kabootar ਦੇਖੋ ਕਿੰਨੇ ਫਿਰਦੇ ਨੇ, ਸ਼ਾਇਦ ਤੁਹਾਨੂੰ ਦੀਂਦੇ ਹੁਣ ਜ਼ੂਮ ਦੇ ਵਿੱਚ। ਆਹ ਦੇਖੋ, ਉਹ ਕਿੰਨੇ ਫਿਰਦੇ ਨੇ Kabootar, ਬਹੁਤ ਫਿਰਦੇ ਨੇ ਬਈ Kabootar ਤਾਂ ਬਹੁਤ ਜ਼ਿਆਦਾ ਫਿਰਦੇ ਨੇ। ਇੱਕ ਆਹ ਫਿਰਦਾ ਹਨਾ, ਆਹ ਫਿਰਦਾ, ਨਿੰਮੂ ਦੇ Kabootar ਨੇ ਮੈਨੂੰ ਲੱਗਦਾ ਯਾਰ, ਜਿੱਥੇ ਤੱਕ ਲੱਗਦਾ ਆਪਣੇ ਗੁਆਂਢੀ ਦੇ ਮੁੰਡੇ ਦੇ, ਸਰਜੀਤ ਨੇ ਵੀ ਉਡਾ ਰੱਖੇ ਨੇ Kabootar.
ਮੇਰੀ ਸਲਾਹ ਹੈ ਯਾਰ ਵੀ ਪਹਿਲਾਂ ਝਾੜੂ ਝੂੜੂ ਮਾਰ ਦਈਏ ਵਧੀਆ ਤਰੀਕੇ ਨਾਲ, ਫਿਰ ਉਹ ਕਰੀਏ ਹਨਾ। ਆਹ ਫਿਰਦਾ ਦੇਖੋ ਇੱਕ ਰੰਗ ਵਾਲਾ Kabootar, ਬਹੁਤ ਫਿਰਦੇ ਨੇ, ਚੈੱਕ ਕਰੋ। ਚਲੋ ਮੈਂ ਸਾਫ ਸਫਾਈ ਕਰ ਲਾਂ ਬਾਈ, ਫਿਰ ਮੈਂ ਤੁਹਾਨੂੰ ਕਰਦਾ ਵੀਡੀਓ ਕੰਟੀਨਿਊ ਸਾਫ ਸਫਾਈ ਕਰਕੇ। ਇੱਕ ਆ ਬਹਿ ਗਿਆ ਆ ਕੇ ਗੋਲਾ। ਕਰ ਲਾਂ ਮੈਂ ਵੀਡੀਓ ਕੰਟੀਨਿਊ ਬਾਈ, ਕਰ ਲਾਂ ਸਾਫ ਸਫਾਈ। ਹਾਂਜੀ, ਕਰੋ ਚੈੱਕ ਆਪਣੀ ਸਾਰੇ ਸੈਟਅਪ ਤੇ ਬਈ। ਦੇਖੋ ਸਫਾਈ ਕਰਤੀ ਆਪਾਂ, ਝਾੜੂ ਵੱਜ ਗਿਆ ਬਈ ਸਾਰੇ ਸੈਟਅਪ ਤੇ, ਦੇਖ ਸਕਦੇ ਹੋ ਤੁਸੀਂ, ਚੈੱਕ ਕਰੋ ਸਾਰਾ ਸੈਟਅਪ ਆਪਣਾ ਓਕੇ ਦੀ ਰਿਪੋਰਟ ਹੋ ਗਿਆ। ਹੁਣ ਇਹ ਜਮਾ ਓਕੇ ਆ ਬਾਈ ਸੈਟਅਪ ਆਪਣਾ। ਤੇ ਯਾਰ ਰੋਟੀਆਂ ਸੋਚਦੀ ਸੀ ਇੱਕ ਡੇਢ ਰੋਟੀ, ਹੁਣ ਤਾਂ ਮੈਂ ਸ਼ਾਮ ਨੂੰ ਹੀ ਦਾਣੇ ਪਾਉਣਾ ਹੁੰਦਾ, ਹੁਣ ਦਾਣੇ ਭਿਉਂਗਾ ਵੀ। ਤੇ ਚਲ ਐਂ ਬਚਿਆਂ ਵਾਲੇ ਨੇ ਯਾਰ, Kabootar ਖਾ ਲੈਂਦੇ ਨੇ ਥੋੜੇ ਬਹੁਤੇ, ਤਾਂ ਕਰਕੇ ਜੇ ਆ, ਨਹੀਂ ਤਾਂ ਚੋਗਾ ਚੋਗਾ ਦੇਣਾ ਹੁੰਦਾ। ਲਓ ਭਾਈ, ਇੰਨੀ ਕੁ ਚਿਰ ਖਾ ਲੈਣਗੇ, ਚੋਗਾ ਚਾਗਾ ਦੇ ਦੇਣਗੇ। ਸਾਰੇ ਚੋਗਾਂ ਵਾਲੇ ਨੇ ਇਹ। ਆਹ ਕਾਲ ਅੱਖੀ ਦੇ ਕਮਟਲਾ ਜਿਹਾ Kabootar, ਇਹ ਨਹੀਂ ਹੈਗਾ ਬੱਚਿਆਂ ਵਾਲੇ, ਸਾਰੇ ਬੱਚਿਆਂ ਵਾਲੇ ਨੇ। ਚੱਕੋ ਬਈ, ਖਾ ਲੈਣ ਦੇ ਇਹਨਾਂ ਨੂੰ, ਉਹ ਤੋਂ ਬਾਅਦ ਦਿਖਾਉਣੇ ਆ ਤੁਹਾਨੂੰ। ਚੀਨਾ ਆਪਣਾ ਬੈਠਾ ਹੈਗਾ, ਚੱਕੋ ਜੀ, ਚੀਨਾ ਮਸਤ ਹੋ ਰਿਹਾ ਪੂਰਾ। ਅਜੇ Kabootar ਫਿਰਦੇ ਨੇ। ਆਪਾਂ ਇਹਨਾਂ ਨੂੰ ਗੋਲੀ ਨੂੰ ਸਲਾਹ ਤਾਂ ਹੈਗੀ ਆ ਪੂਰੀ ਮੇਰੀ ਉਡਾਉਣ ਦੀ 101%। ਗੋਲੀ ਨੂੰ ਮੈਂ 11 ਗੁਰਾਂ ਵਜੇ ਸੱਟੂੰਗਾ ਫਿਰ। ਚਲੋ ਬਾਈ, ਮੈਂ ਪਾਣੀ ਪੂਣੀ ਛਿੜਕ ਲਾਂ ਯਾਰ ਹਨਾ, ਫਿਰ ਤੁਹਾਨੂੰ ਦਿਖਾਉਣਾ ਸਾਰਾ ਓਕੇ ਕਰਕੇ। ਬਣੇ ਰਹੋ ਵੀਡੀਓ ਦੇ ਨਾਲ, ਆਪਣੇ ਨਾਲ ਵਲੌਗ 'ਚ ਬਣੇ ਰਹੋ, ਮਿਲਦੇ ਆਪਾਂ। ਹਾਂਜੀ ਬਾਈ, 12 ਵੱਜ ਗਏ ਪੂਰੇ ਤੇ ਆਪਾਂ ਆਪਣੇ ਜਾਨਵਰ ਨੀਵੇਂ ਕਰ ਲਏ। ਚੈੱਕ ਕਰੋ, ਕਾਲ ਅੱਖੀ ਕਬੂਤਰੀ ਕੱਢਦਾ ਮੈਂ ਹੁਣ, ਉਹ ਬੰਨ੍ਹ ਕੇ ਇਹਨਾਂ ਨੂੰ ਦੋਨਾਂ ਨੂੰ ਉਡਾਵਾਂਗੇ। ਇਹਨੂੰ ਗੋਲੀ ਨੂੰ ਦੇਖਦੇ ਆ ਵੀ ਕੀ ਰੰਗ ਲਾਉਂਦੀ ਆ ਇਹ ਗੋਲੀ ਯਾਰ ਆਪਣੀ। ਇਹ ਤਾਂ ਉਡਾਊਂਗਾ ਮੈਂ ਹੁਣ ਗੋਲੀ ਨੂੰ, ਉਡਾ ਕੇ ਫਿਰ ਤੁਹਾਨੂੰ ਦਿਖਾਉਣਾ ਵੀ ਕੀ ਕਰਦੀ ਆ ਇਹ ਗੋਲੀ ਆਪਣੀ। ਕਰਦੇ ਆ ਇਹਦੇ ਨਾਲ ਸ਼ੇਅਰ ਤੁਹਾਨੂੰ ਵੀਡੀਓ। ਮੈਂ ਚੱਕ ਲਾਂ ਕਾਲ ਅੱਖੀ ਕਬੂਤਰੀ ਜਿਹੜੀ ਆਪਣੀ। ਕਿੱਥੇ ਆ ਬਈ ਕਾਲ ਅੱਖੀ? ਆ ਬੈਠੀ ਆ, ਆ ਬੈਠੀ ਆ ਆਪਣੀ ਕਾਲ ਅੱਖੀ। ਬੱਚੇ ਬੁੱਚੇ ਬੈਠੇ ਨੇ ਆਪਣੇ ਫਿੱਟ ਜਮਾ। ਮੈਂ ਚੜ੍ਹ ਜਾਂ ਬਈ ਤਾਂ ਛੱਤ ਤੇ, ਕਰਦਾ ਵੀਡੀਓ ਕੰਟੀਨਿਊ ਬੰਨ੍ਹ ਕੇ ਕਾਲ ਅੱਖੀ ਨੂੰ। ਲਓ ਜੀ ਬਈ, ਆਪਾਂ ਬਿਠਾ ਤੀ ਗੋਲੀ ਖੁੱਲੀ ਛਤਰੀ ਤੇ, ਕਾਲ ਅੱਖੀ ਬੰਨ੍ਹ ਤੀ, ਚੀਨਾ ਬੈਠਾ ਨਾਲ ਇਹਦੇ। ਆਹ ਆਪਣੇ ਪਿੰਡ ਦਾ ਵਿਊ ਹੈ ਸਾਰਾ। Kabootar ਜੇ ਉੜੇ ਫਿਰਦੇ ਨੇ ਯਾਰ ਪਿੰਡ 'ਚ। ਟਾਈਮ ਹੋ ਗਿਆ ਖਾਸੇ ਦਾ।
ਦੇਖਦੇ ਆ ਕੀ ਬਣਦਾ ਗੋਲੀ ਨਾਲ ਆਪਣੀ ਨਾਲ। ਹਵਾ ਚੱਲਦੀ ਆ ਬਾਕੀ ਅੱਜ, ਦੇਖਦੇ ਕੀ ਹਿਸਾਬ ਕਿਤਾਬ ਆ। ਚੀਨਾ ਜਿਹਾ ਕੁੱਟੀ ਜਾਂਦਾ ਇਹਨੂੰ, ਗਾਲ ਅੱਖੀ ਨੂੰ ਵਾਲਾ ਜ਼ਿਆਦੇ। ਦੇਖਦੇ ਆ, ਕਰਦੇ ਆ ਕੀ ਗੱਲਬਾਤ ਆ, ਦੇਖਦੇ ਆ ਬਾਕੀ। ਕਰਦੇ ਆ ਵੀਡੀਓ ਕੰਟੀਨਿਊ। ਉੜਦੇ ਆ ਕਰਾਂ ਗੋਲੀ। ਗੋਲੀ ਉੜ ਗਈ ਆਪਣੀ, ਤੁਹਾਨੂੰ ਦਿਖਾਉਣਾ ਵੀਡੀਓ ਦੇ ਵਿੱਚ ਵੀ ਕਿੱਥੇ ਫਿਰਦੀ ਆ। ਇਹ ਆ ਫਿਰਦੀ ਆ, ਆ ਫਿਰਦੀ ਆ ਬਈ ਗੋਲੀ ਆਪਣੀ, ਚੈੱਕ ਕਰੋ ਫਿਰਦੀ ਆ। ਦੇਖਦੇ ਆ ਯਾਰ ਕੀ ਕਰਦੀ ਆ ਕਮਾਲ। ਹਾਲੇ ਤੱਕ ਤਾਂ ਉੱਡ ਤਾਂ ਗਈ। ਚਲ ਉਡਾ ਤੀ ਮੈਂ, ਬੈਠੀ ਖਾ ਟਾਈਮ ਦੀ ਬੈਠੀ ਸੀ ਯਾਰ ਖੁੱਲੀ ਜੀ, ਮੈਂ ਚੱਲ ਮੈਂ ਉਡਾ ਹੀ ਦਿੰਨਾ, ਤੇ ਮੈਂ ਉਡਾ ਤੀ ਸੀ। ਤੇ ਆਹ ਆਪਣਾ ਚੀਨਾ ਫਿਰਦਾ ਬਹਿੰਦਾ ਜਾ, ਇਹਦਾ ਕਿਹੜਾ ਉੱਡਿਆ ਜਾਣਾ। ਤੇ ਕਬੂਤਰੀ ਫਿਰਦੀ ਆ ਆਪਣੀ ਗੋਲੀ। ਦੇਖਦੇ ਆ, ਕਰਦੇ ਆ ਯਾਰ, ਗਰਮੀ ਵਾਲੀ ਆ ਯਾਰ ਇੱਕ ਤਾਂ। ਆ ਇੱਕ ਹੋਰ ਉੜ ਗਿਆ, ਹੈਪੀ ਦਾ ਉੜ ਗਿਆ ਕਬੂਤਰ ਨਾਲ ਹੀ। ਦੇਖਦੇ ਆ ਬਈ ਕੀ ਬਣਦਾ। ਫਿਰਦੀ ਤਾਂ ਉਰੀ ਆ ਯਾਰ, ਆ ਫਿਰਦੀ ਆ, ਆ ਫਿਰਦੀ ਆ, ਆ ਫਿਰਦੀ, ਫਿਰਦੀ ਤਾਂ ਉਰੀ ਆ। ਦੇਖਦੇ ਆ ਵੀ ਬੈਠੂਗੀ ਕਿ ਨਹੀਂ ਬਹਿੰਦੀ, ਉਹ ਸਿਸਟਮ ਦੇਖਦੇ ਆ ਇਹਦਾ। ਆ ਫਿਰਦੀ ਆ, ਦੇਖਦੀ ਸ਼ਾਇਦ ਹੋਵੇ ਤੁਹਾਨੂੰ। ਆ ਫਿਰਦੀ ਆ, ਆ ਜਾਂਦੀ ਆ ਹਨਾ। ਦੇਖਦੇ ਆ ਬਈ, ਕਰਦੇ ਆ ਵੀਡੀਓ ਕੰਟੀਨਿਊ ਜੇ ਬਹਿੰਦੀ ਆ ਆਪਣੀ ਇਹ ਗੋਲੀ। ਹਾਂ ਦੇਖਦੇ ਆ, ਤਾਂ ਉੱਡ ਲੈਣ ਦੇ 4-5 ਮਿੰਟ ਯਾਰ, ਹਲੇ ਤਾਂ ਹੁਣੇ ਕੋਠੇ ਤੇ ਚੜ੍ਹ ਕੇ ਵੀ ਕੀ ਕਰਾਂਗੇ। ਆ ਫਿਰਦੀ ਆ, ਆਉਂਦੀ ਆ ਬਈ, ਆ ਆਉਂਦੀ ਆ, ਚੈੱਕ ਕਰੋ। ਆਹ ਦੇਖਦੇ ਆ, ਗਰਮੀ ਬਾਹਲੀ ਆ ਯਾਰ, ਕਰਦੇ ਆ ਚੈੱਕ ਫਿਰ। ਹਾਂਜੀ ਬਈ, ਤੇ ਆਪਣਾ ਚੀਨਾ ਵੀ ਨਾਲ ਚੜ੍ਹ ਗਿਆ ਸੀ ਗੋਲੀ ਦੇ ਪੂਰਾ ਉੱਚਾ। ਤੇ ਯਾਰ ਚੀਨਾ ਦਾ ਆਪਣਾ ਟੁੱਟ ਕੇ ਆ ਗਿਆ। ਗੋਲੀ ਬਈ ਇੰਨੀ ਉੱਚੀ ਖੜੀ ਆ ਨਾ ਵੀ ਬਸ ਮੰਨ ਕੇ ਚੱਲ ਵੀ ਮਾੜਾ ਮਾੜਾ ਟਮਕਦੀ ਆ, ਇੰਨੀ ਜ਼ਿਆਦਾ ਉੱਚੀ ਖੜੀ ਆ ਗੋਲੀ ਆਪਣੀ। ਹੁਣ ਐ ਨਹੀਂ ਪਤਾ ਵੀ ਆਊਗੀ ਕਿ ਨਹੀਂ ਆਊਗੀ, ਪਰ ਉੱਚੀ ਬਾਹਲੀ ਜ਼ਿਆਦਾ ਖੜੀ ਆ, ਇੰਨੀ ਜ਼ਿਆਦਾ ਬੰਦ ਲਾ ਕੇ ਖੜੀ ਆ ਨਾ, ਛੱਡ ਦੇ ਗੱਲਾਂ ਬਈ। ਆਹ ਆਪਣੇ ਵਾਲੇ ਆਹ ਫਿਰਦੇ ਨੇ, ਦੋ ਹੈਪੀ ਦੇ ਫਿਰਦੇ ਨੇ ਤੇ ਇੱਕ ਆਪਣਾ ਚੀਨਾ ਜਿਹਾ ਫਿਰਦਾ ਲਵੇ। ਉਹ ਖੜੀ ਆ ਸਾਹਮਣੇ ਉੱਚੀ, ਹੁਣ ਚਮਕਦੀ ਆ, ਆਹ ਫਿਰਦੀ ਆ ਬਈ, ਮੇਰੀ ਉਂਗਲ ਦੀ ਸੇਧ ਨੂੰ ਫਿਰਦੀ ਆ। ਵੀਡੀਓ ਦੇ ਵਿੱਚ ਨਹੀਂ ਕੈਪਚਰ ਹੋ ਜਾਣੀ ਹੋਣੀ, ਪਰ ਉੱਚੀ ਬਾਹਲੀ ਫਿਰਦੀ ਆ ਗੋਲੀ। ਜੇ ਆਪਣੇ ਆ ਜੇ ਬਈ ਸਿਰਾ ਲੱਗ ਜੂ, ਐਂਡਲੈਸ ਹੋ ਜੂਗਾ ਜਮਾਂ। ਕਬੂਤਰੀ ਬਹੁਤ ਚੰਗੀ ਖੜੀ ਆ ਤਾਂ। ਚੀਨਾ ਜਿਹਾ ਚੱਲ ਆਪਣਾ ਬਹਿੰਦਾ ਫਿਰਦਾ, ਕੋਈ ਚੱਕਰ ਨਹੀਂ, ਪਰ ਗੋਲੀ ਆਪਣੀ ਬਾਹਲੀ ਉੱਚੀ ਖੜੀ ਆ ਯਾਰ। ਇਹ ਆ ਗਿਆ, ਮੈਂ ਕਿਹਾ ਮੈਂ ਗੋਲੀ ਬਹਿ ਗਈ ਕਿਤੇ, ਮੈਨੂੰ ਐਂ ਲੱਗਿਆ ਆਇਆ ਇਹ ਵੀ ਉੱਚੋਂ ਹੀ ਆ, ਪਰ ਇਹ ਤਾਂ ਇੰਨਾ ਉੱਚਾ ਖੜਿਆ ਨਹੀਂ ਗਿਆ ਚੀਨੇ ਤੋਂ, ਤਾਂ ਬਾਹਲੀ ਜਹਾਂ ਜਾ ਕੇ ਬੰਦ ਖੜੀ ਆ ਕਬੂਤਰੀ। ਇਹ ਥੱਲੇ ਆ ਗਿਆ, ਮੈਂ ਆਲੇ ਦੁਆਲੇ ਭਾਲੀ ਜਾਂਦਾ, ਮੈਂ ਕਬੂਤਰੀ ਕਿੱਧਰ ਗਈ, ਕਬੂਤਰੀ, ਮੈਂ ਕਿਤੇ ਥੱਲੇ ਬੈਠ ਬੂਠ ਗਈ ਯਾਰ, ਕਿਉਂ ਉੱਡੀ ਨਹੀਂ, ਕਿੰਨਾ ਟਾਈਮ ਹੋ ਗਿਆ। ਪਰ ਕਬੂਤਰੀ ਨੇ ਬਈ ਸਿਰਾ, ਬਾਹਲੀ ਉੱਚੀ ਖੜੀ ਆ ਕਬੂਤਰੀ ਇਹ। ਦੇਖਦੇ ਆ, ਤੁਹਾਨੂੰ ਦਿਖਾਉਣਾ ਮੈਂ ਜਦੋਂ ਨੀਵੇਂ ਨਾਵੇਂ ਆਈ, ਪਰ ਉੱਚੀ ਬਹੁਤ ਖੜੀ ਆ ਹੁਣ ਤਾਂ, ਕੋਈ ਕੈਮਰੇ 'ਚ ਕੈਪਚਰ ਨਹੀਂ ਹੋਣੀ। ਮੈਨੂੰ ਮਾੜੀ ਮਾੜੀ ਚਮਕਦੀ ਆ ਬਿੰਦੇ ਜਿਹੇ ਨਾਲ। ਕਰਦਾ ਵੀਡੀਓ ਕੰਟੀਨਿਊ ਜੇ ਨੀਵੇਂ ਆ ਗਈ।
ਫਿਰ ਤੁਹਾਨੂੰ ਦਿਖਾਉਣਾ ਮੈਂ। ਆ ਜਾਂਦੀ ਆ ਬਈ ਉਂਗਲ ਦੀ ਛੇਦ ਨੂੰ ਗੋਲੀ, ਜਮਾ ਉੱਤੀ ਫਿਰਦੀ ਆ ਆਪਣੇ ਕਬੂਤਰਾਂ ਦੇ, ਹੋਰ ਕਿਸੇ ਪਾਸੇ ਤਾਂ ਗਈ ਨਹੀਂ ਫਿਲਹਾਲ। ਹੁਣ ਨੀਵੇਂ ਆ ਰਹੀ ਆ ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਜਦੋਂ ਨੀਵੇਂ, ਕੰਟੀਨਿਊ ਕਰਦਾ ਵੀਡੀਓ ਜਦੋਂ ਨੀਵੇਂ ਆ ਗਈ ਬਈ। ਬਣੇ ਰਹੋ ਵੀਡੀਓ ਦੇ ਵਿੱਚ। ਜੇ ਬਾਬੇ ਬਹਿ ਗਈ ਨਾ ਆ ਕੇ ਗੋਲੀ ਆਪਣੇ, ਸਿਰੇ ਹੀ ਲੱਗ ਗਈ ਯਾਰ ਆਪਣੇ, ਫਿਰ ਉਹ ਖੁਸ਼ ਹੋ ਗਈ ਬਾਈ। ਬੰਦੇ ਨੇ ਕਹਿ ਕੇ ਦਿੱਤੇ ਸੀ Kabootar, ਤਿੰਨ ਕਬੂਤਰ ਹੀ ਲਿਆਂਦੇ ਨੇ ਉਹ, ਇੱਕ ਕਮਾਂਡਲਾ, ਇੱਕ ਆ ਕਾਲ ਕਬੂਤਰੀ ਜਿਹੜੀ ਉਹ ਆਪਣੇ ਪਿੰਡ ਬਹਿ ਜਾਂਦੇ, ਇੱਕ ਆ ਗੋਲੀ। ਕਹਿੰਦਾ ਬਾਈ ਐਂਡ ਹੀ ਆ ਜਮਾ, ਪਰ ਬੰਦੇ ਨੇ ਹਾਂ ਐਂਡ ਹੀ ਕਰਾਤਾ। ਸਾਨੂੰ ਵੀਡੀਓ 'ਚ ਜ਼ੂਮ ਕਰਾਂ, ਸ਼ਾਇਦ ਦਿਖ ਰਿਹਾ ਤੁਹਾਨੂੰ ਯਾਰ, ਆਹ ਫਿਰਦੀ ਆ। ਤੇ ਹੁਣ ਤਾਂ ਆ ਗਈ ਨੀਵੇਂ, ਆ ਜਾਂਦੀ ਆ ਬਾਈ। ਅਜੇ ਵੀ ਨਹੀਂ ਸ਼ਾਇਦ ਦਿੰਦੀ ਹੋਣੀ ਵੀਡੀਓ 'ਚ ਤਾਂ। ਚੱਲ ਮੈਂ ਕਰਦਾ ਬਾਬੇ ਵੀਡੀਓ ਕੰਟੀਨਿਊ, ਨੂੰ ਉਤਾਰ ਲਾਂ ਯਾਰ, ਜੇ ਉਤਰੂਗੀ ਭੜਕਾ ਭੜਕੂ ਦਿੰਨੇ ਆ। ਕਰਦਾ ਵੀਡੀਓ ਮੈਂ ਕੰਟੀਨਿਊ। ਹਾਂਜੀ ਬਾਬਿਓ, ਆ ਗਏ ਆਪਾਂ ਇੱਧਰਲੇ ਘਰੇ ਬਾਈ। ਤੇ ਯਾਰ ਗੋਲੀ ਆਪਣੀ ਪਤਾ ਨਹੀਂ ਲੱਗਿਆ ਬਾਈ ਕਿੱਧਰ ਪੈ ਗਈ ਜਾ ਕੇ। ਉੱਡੀ ਵਧੀਆ, ਉੱਚੀ ਬਾਹਲੀ ਉੱਡੀ, ਪਰ ਜਾਂ ਬੈਠਣ ਵੇਲੇ ਨਹੀਂ ਬਾਈ ਪਤਾ ਲੱਗਾ ਕਿੱਧਰ ਪੈ ਗਈ, ਨਾ ਉੱਧਰ ਤੋਂ ਉੜੀ ਐ। ਤੇ ਬਾਕੀ ਆਪਣਾ ਚੀਨਾ ਯਾਰ ਦੇਖ ਸਕਦੇ ਤੁਸੀਂ, ਉਹ ਬੈਠਾ ਹੈਗਾ ਹਨਾ ਉੱਤੇ ਵਿਚਾਰਾ। ਗੋਲੀ ਕਬੂਤਰੀ ਦਾ ਬਾਈ ਕੋਈ ਪਤਾ ਨਹੀਂ ਲੱਗਿਆ। ਤੇ ਹੁਣ ਆਪਾਂ ਇੱਧਰ ਆਏ ਦਾਣੇ ਦੂਣੇ ਪਾਉਣੇ ਆ ਇਹਨਾਂ ਨੂੰ ਤੇ ਚੀਨੇ ਨੂੰ ਬਾਈ ਲਾਉਣੇ ਆ। ਤੇ ਤੁਸੀਂ ਬਸ ਬਣੇ ਰਹੋ ਵੀਡੀਓ ਦੇ ਵਿੱਚ। ਮੈਂ ਉਰੇ ਫੋਨ ਰੱਖਦਾ ਬਾਈ ਆਪਦਾ। ਤੇ ਲਓ ਜੀ ਬਈ, Kabootar ਆਪਾਂ ਆਪਣਾ ਲਾ ਲਿਆ ਥੱਲੇ ਤੇ ਹੁਣ ਇਹਨਾਂ ਨੂੰ ਆਪਾਂ ਰੱਖਦੇ ਹਾਂ ਬਈ ਦਾਣੇ। ਤੜਕੇ ਦਾ ਕਬੂਤਰੇ ਦਾ ਭੁੱਖਾ, ਇਹਨੂੰ ਦਾਣੇ ਵੀ ਨਹੀਂ ਪਾਏ। ਸਾਰੇ ਹੀ ਭੁੱਖੇ ਨੇ ਉਹ ਤਾਂ ਲਗਭਗ। ਕਰੋ ਚੈੱਕ, ਓਕੇ ਦੀ ਰਿਪੋਰਟ ਆ ਬਈ। ਤੇ ਬਸ ਇਹਦੇ ਨਾਲ ਹੀ ਆਪਾਂ ਆਪਣੇ ਬਲੌਗ ਦੀ ਕਰਦੇ ਹਾਂ ਬਈ ਐਂਡਿੰਗ, ਹਨਾ। ਕਬੂਤਰੀ ਦਾ ਨਹੀਂ ਹੁਣ ਆਪਣੀ ਦਾ ਪਤਾ ਲੱਗਿਆ। ਦੋ ਕਬੂਤਰੀਆਂ ਸੀ, ਦੋਨੇ ਨਹੀਂ ਬੇਕਾਰ ਨਿਕਲੀਆਂ। ਇੱਕ ਤਾਂ ਚੱਲ ਲਿਆਂਦੀ, ਉਹ ਬੈਠੀ ਅੰਦਰ ਹਨਾ, ਤੇ ਉਹਦਾ ਵੀ ਨਹੀਂ ਕੋਈ ਫਾਇਦਾ ਹੋਇਆ ਐਡਾ। ਬਾਕੀ ਆ ਬੈਠੇ ਨੇ ਆਪਣੇ ਜਾਨਵਰ। ਜੇ ਬਈ ਵੀਡੀਓ ਵਧੀਆ ਲੱਗਦੀ, ਲਾਈਕ, ਸ਼ੇਅਰ, ਸਬਸਕ੍ਰਾਈਬ ਸਾਰਾ ਕੁਝ ਕਰਿਆ ਕਰੋ ਯਾਰ। ਓਕੇ, ਧੰਨਵਾਦ ਬਾਈ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।